ਭਗਵੰਤ ਮਾਨਹੂੜੀ ਕਹਿੰਦੇ ਵੀ ਚਿੱਟੇ ਦਾ ਵਪਾਰੀ ਹੈ ਤੇ ਹੁਣ ਇਹਨਾਂ ਕੋਲ ਕਿਹੜੀ ਉਹਦੀ ਵਾਸ਼ਿੰਗ ਮਸ਼ੀਨ ਆ ਗਈ ਵੀ ਜਦੋਂ ਇਹਨਾਂ ਚ ਆ ਗਿਆ ਤੇ ਉਹ ਧੁੱਪ ਗਿਆ ਤੇ ਹੁਣ ਉਹ ਜਿਹੜਾ ਇਮਾਨਦਾਰ ਬੰਦਾ ਬਣ ਗਿਆ ਤੇ ਹਰ ਤੇ ਹਰ ਮੀਤ ਸੰਧੂ ਤੇ ਵੀ ਸਮਝ ਨਹੀਂ ਕਿ ਸਾਈਕਲ ਦਾ ਵੀ ਸਟੈਂਡ ਹੁੰਦਾ ਇਹਦਾ ਸਟੈਂਡ ਕੀ ਹੈ ਉਹਦਾ ਬੰਦਾ ਹੀ ਬਹੁਤ ਵਧੀਆ ਕਹਿੰਦੇ ਦੋ ਵੋਟਾਂ ਐ ਕਰਤੀਆਂ ਸੀ ਸੀਐਮ ਭਗਵੰਤ ਮਾਨ ਨੇ ਸੀ ਮੈਂ ਥਾਪੜਾ ਦੇ ਦਿੱਤਾ ਸੀਐਮ ਭਗਵੰਤ ਮਾਨ ਨੇ ਹਰਮਿਤ ਸੰਧੂ ਨੂੰ ਮੈਂ ਕਰਕੇ ਕਹਿੰਦੇ ਲੋਕਾਂ ਨੂੰ ਪੁੱਛ ਲਿਆ ਸੀ ਕਹਿੰਦੇ ਤੈਨੂੰ ਜਿਤਾਉਣ ਕੀ ਐਕਟੀਵਿਟੀ ਵਾਰੀ ਤੁਸੀਂ ਕਹਿੰਦੇ ਸਾਡੀ ਪਾਰਟੀ ਬੱਲੇ ਬੱਲੇ ਅੱਜ ਸਾਡੀ ਤਾਂ ਸਵਾ ਸਵਾ ਹੋਈ ਪਈ ਐ ਮੋਢੇ ਤਾਂ ਉਹਦਾ ਬਜਨਾ ਜਿਹੜਾ ਨਵੇਂ ਆਏ ਇਹਨਾਂ ਦੇ ਤਾਂ ਮੋਢੇ ਲੋਕਾਂ ਨੇ ਪਹਿਲਾਂ ਹੀ ਹਲਾਤੇ ਹੋ ਦੋਸਤੋ ਤੁਸੀਂ ਜੁੜੇ ਹੋ ਨਿਰਪੱਖ ਟੂਡੇ ਪੰਜਾਬ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਇਸ ਟਾਈਮ ਸ਼ਾਮ ਦਾ ਟਾਈਮ ਐ ਅਸੀਂ ਤਰਨ ਤਰਨ ਦੇ ਵਿੱਚ ਮੌਜੂਦਾ ਕਿਵੇਂ ਚੱਲ ਰਹੀਆਂ ਨੇ ਸ਼ਹਿਰ ਦੇ ਵਿੱਚ ਤਿਆਰੀਆਂ ਜੜੀਆਂ ਨੇ ਅ ਜਿਮਨੀ ਚੌਂ ਨੂੰ ਲੈ ਕੇ ਗੱਲਬਾਤ ਕਰਾਂਗੇ ਮਨਦੀਪ ਸਿੰਘ ਦੇ ਜਿਹੜੇ ਸੇਵਾਦਾਰ ਨੇ ਮਨਦੀਪ ਸਿੰਘ ਦੇ ਨਾਲ ਚੱਲਦੇ ਨੇ ਔਰ ਕਿਹੋ ਜਿਹਾ ਸਹਿਯੋਗ ਆ ਤਰਨਤਾਰਨ ਦੇ ਵਿੱਚ ਸ਼ਹਿਰ ਦੇ ਵਿੱਚ ਕਿੰਨਾ ਕੁ ਵੋਟ ਦਾ ਜਿਹੜਾ ਉਹਨਾਂ ਦੇ ਵੱਲ ਝੁਕਾ ਹੈਗਾ ਇਸ ਵਿਸ਼ੇ ਤੇ ਗੱਲਬਾਤ ਕਰਦੇ ਹਾਂ ਸਾਡੇ ਨਾਲ ਵੀਰ ਮੌਜੂਦ ਨੇ ਸਭ ਤੋਂ ਪਹਿਲਾਂ ਸਵਾਗਤ ਕਰ ਲੈਨੇ ਸਵਾਗਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਵੇਂ ਹਾਂ ਡਟਿਓ ਫਿਰ ਮੈਦਾਨ ਦੇ ਵਿੱਚ ਪੂਰੀ ਤਰ੍ਹਾਂ ਜੀ ਹੂੰ ਉਹੀ ਤਰ੍ਹਾਂ ਡਟੇ ਹੋਏ ਆਂ ਔਰ ਪੂਰਾ ਜਿਹੜਾ ਕਦਰ ਵਾਰਿਸ ਪੰਜਾਬ ਦੇ ਪਾਰਟੀ ਦਾ ਜਿਹੜਾ ਵੀ ਇੱਕ ਇੱਕ ਅਹੁਦੇਦਾਰ ਤੇ ਇੱਕ ਇੱਕ ਵਰਕਰ ਉਹ ਦਿਨ ਰਾਤ ਇੱਕ ਕਰ ਰਿਆ ਔਰ ਭਾਈ ਮਨਦੀਪ ਸਿੰਘ ਨੂੰ ਅਸੀਂ 11 ਨਵੰਬਰ ਨੂੰ ਜਿਹੜੇ ਵੋਟਾਂ ਪੈਣੀਆਂ ਉਹਦੇ ਚ ਰਿਕਾਰਡ ਤੋੜ ਵੋਟਾਂ ਪਵਾ ਕੇ ਜਿਤਾਵਾਂ ਕਿਵੇਂ ਜਿਤਾ ਲੂੰਗੇ ਵਿਰੋਧੀ ਤਰ੍ਹਾਂ ਦਾ ਤਾਵਲੀਆਂ ਹੋਈਆਂ ਬੈਠੀਆਂ ਨੇ ਤੱਤੇ ਹੋਏ ਬੈਠੇ ਨੇ ਪੂਰਾ ਹੈ ਜਮਾ ਦੇਖਿਆ ਅਸੀਂ ਸਵੇਰ ਦੇ ਚੱਲ ਰਹੇ ਆਂ ਗੱਡੀਆਂ ਕੂੰਕੂ ਕਰ ਰਹੀਆਂ ਨੇ ਗੱਡੀਆਂ ਦੇ ਕਾਫਲੇ ਖੜੇ ਨੇ ਆਮ ਲੋਕਾਂ ਨੂੰ ਲੰਘਣ ਨਹੀਂ ਦਿੱਤਾ ਜਾ ਰਿਹਾ ਤੁਸੀਂ ਕਹਿੰਦੇ ਬਾਹਰ ਦੇ ਅੱਗੇ ਕੋਈ ਨਹੀਂ ਹੈਗਾ ਮਨਦੀਪ ਸਿੰਘ ਜੀ ਮੈਨੂੰ ਲੱਗਦਾ ਪਿੰਡਾਂ ਦੇ ਵਿੱਚ ਚਲੇ ਗਏ ਨੇ ਇੱਥੇ ਕੋਈ ਨਹੀਂ ਹੈਗਾ ਦਫਤਰ ਦੇ ਵਿੱਚ ਜਿਹੜੇ ਉਤਾਵਲੇ ਨੇ ਨਾ ਉਤਾਵਲੇ ਰਿਜ਼ਲਟ ਵੇਖਣ ਨਹੀਂ ਆਉ ਉਹ ਕਿੰਨੇ ਵੋਟਾਂ ਹਾਰਦੇ ਆ ਉਹ ਇਸ ਗੱਲੇ ਦੇ ਉਤਾਵਲੇ ਆ ਜਿਹੜੇ ਹੂੰ ਹੂੰ ਗੱਡੀਆਂ ਅੱਜ ਕਰ ਰਹੀਆਂ ਮੁੜਕੇ ਜਿਹੜੇ ਹੂੰ ਹੂੰ ਕਰਨਾ 11 ਵਾਰ ਹੋਰ ਮਨਦੀਪ ਸਿੰਘ ਜਿਹੜਾ ਨਾ ਉਹ ਦੇਖੋ ਇਹਨਾਂ ਲੋਕਾਂ ਦਾ ਉਤਸ਼ਾਹ ਕਿ ਉਸ ਸਵੇਰੇ 7 ਵਜੇ ਤੋਂ ਲੈ ਕੇ ਰਾਤ ਦੇ 8 10 11 ਵਜੇ ਤੱਕ ਜਿਹੜਾ ਪਿੰਡ ਪਿੰਡ ਸ਼ਹਿਰ ਸ਼ਹਿਰ ਤੁਸੀਂ ਕਹਿੰਦੇ ਮਦੀਦ ਸੇ ਲੱਭਦਾ ਨਹੀਂ ਹੁਣੇ ਜਿਹੜਾ ਇੱਕ ਵਾਰਡ ਦੇ ਵਿੱਚ ਜਿਹੜੇ ਉਹ ਰੈਲੀ ਹੋਈ ਹੈ ਪਠਾਨ ਤੇ ਤਰਨਤਾਰਨ ਦੇ ਵਿੱਚ ਸ਼ਹਿਰ ਦੇ ਵਿੱਚ ਸ਼ਹਿਰ ਦੇ ਵਿੱਚ ਸ਼ਹਿਰ ਦੇ ਵਿੱਚ ਸਾਰੇ ਲੋਕ ਰਹਿੰਦੇ ਨੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਨੇ ਜੇਕਰ ਗੱਲ ਕੀਤੀ ਜਾਵੇ ਭਾਈ ਅਮਰਤਪਾਲ ਸਿੰਘ ਪਹਿਲਾਂ ਖਾਲਿਸਤਾਨ ਦੀ ਮਾਮ ਕਰਿਆ ਕਰਦੇ ਸੀ ਕਿਵੇਂ ਲੱਗਦਾ ਤੁਹਾਨੂੰ ਹਿੰਦੂ ਵਰਗ ਦੇ ਲੋਕ ਤੁਹਾਡੇ ਨਾਲ ਹੈਗੇ ਆ ਸ਼ਰਦ ਦੇ ਵਿੱਚ ਹਿੰਦੂ ਵਰਗ ਦੇ ਲੋਕਾਂ ਦੀ ਜ਼ਿਆਦਾ ਵੋਟ ਹੋਣੀ ਦੇਖੋ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਭਾਈ ਅਮਰਤਪਾਲ ਸਿੰਘ ਪਹਿਲਾਂ ਖਾਲਸਾਣ ਦੀ ਗੱਲ ਕਰਦਾ ਸੀ ਹਮ ਇੱਕ ਮੈਂ ਇਹ ਗੱਲ ਨੂੰ ਇੱਥੇ ਡਿਫਾਈਨ ਕਰਨੀ ਚਾਹੁੰਦਾ ਹਮ ਕਿ ਖਾਲਸਾਣ ਦਾ ਹੂਆ ਜਿਹੜਾ ਇਹ ਬਣਾਇਆ ਵੈ ਵਿਰੋਧੀ ਪਾਰਟੀਆਂ ਨੇ ਖਾਲਸਾਣ ਕਹਿ ਲਓ ਤੇ ਚਾਹੇ ਉਹ ਖਾਲਸਾ ਰਾਜ ਕਹਿ ਲਓ ਉਥੇ ਕੋਈ ਫਰਕ ਨਹੀਂ ਉਹ ਰਾਜ ਕਰੇਗਾ ਖਾਲਸਾ ਦਾ ਨਾਹਰਾ ਤਾਂ ਅਸੀਂ ਰੋਝ ਲਾਉਨੇ ਆ ਇਹ ਗੱਲ ਮੈਂ ਸਪਸ਼ਟ ਕਰੀ ਚੁਣਾ ਖਾਲਸਾ ਰਾਜ ਉਹ ਰਾਜ ਆ ਜਿੱਥੇ ਪਿਓ ਰਾਜ ਮਿਲੂਗਾ ਉਥੇ ਚਿੱਟੇ ਵਾਲੇ ਵਪਾਰੀ ਐਮਐਲਏ ਨਹੀਂ ਬਣਨਗੇ ਉਥੇ ਜਿਹੜੇ ਕੋਈ ਬੇਈਮਾਨ ਲੋਕ ਜਿਹੜੇ ਉਹ ਮੰਤਰੀ ਨਹੀਂ ਬਣਨਗੇ ਉਹ ਚਾਹੇ ਹਿੰਦੂ ਹੋਵੇ ਚਾਹੇ ਮੁਸਲਮਾਨ ਹੋਵੇ ਚਾਹੇ ਸਿੱਖ ਹੋਵੇ ਚਾਹੇ ਕੋਈ ਵੀ ਹੋਵੇ ਇਸ ਸਿੱਖ ਖਾਲਸੇ ਸਰਕਾਰ ਬਣਨ ਜਾ ਰਹੀ ਹੈ 2027 ਦੇ ਵਿੱਚ ਔਰ ਜਿਹਦਾ ਮੁੱਢ ਜਿਹੜਾ ਉਹ ਇਹ ਤਰਨਤਾਰਨ ਦੀ ਜਿਮਣੀ ਚੋਂ ਤੋਂ ਬਾਹਰ ਜਾਣਾ ਔਰ ਉਹ ਜਿਹੜਾ ਸਰਾਜ ਹੋਣਾ ਉਹ ਅਸਲ ਖਾਲਸਾ ਰਾਜ ਖਾਲਸਾ ਰਾਜ ਹੋਣਾ ਔਰ ਉੱਥੇ ਹਿੰਦੂ ਮੁਸਲਮ ਸਿੱਖ ਕੋਈ ਵੀ ਕਾਬਲੀਅਤ ਅਨੁਸਾਰੀ ਉਹਨੂੰ ਜਿਹੜੇ ਉਧੇ ਮਿਲਣਗੇ ਪਾਰਟੀ ਵਿੱਚ ਟਿਕਟਾਂ ਵੀ ਅਸੀਂ ਜਿਹੜੀਆਂ ਜਿਹੜੇ ਇਲਾਕੇ ਵਿੱਚ ਹਿੰਦੂ ਭਰਾ ਦੀ ਭਰਾਵਾਂ ਦੀ ਵੋਟਾਂ ਜ਼ਿਆਦਾ ਉਹ ਜਮਲੇਰ ਕੋਟਲੇ ਵਰਗੇ ਇਲਾਕੇ ਵਿੱਚ ਜਿੱਥੇ ਸਾਡਾ ਮੁਸਲਮਾਨ ਭਾਈਚਾਰਾ ਉੱਥੇ ਉਹਨਾਂ ਵੀਰਾਂ ਨੂੰ ਅਸੀਂ ਜਿਹੜਾ ਮਦਦ ਖੜੇ ਕਰਾਂਗੇ ਤੇ ਉਹਨਾਂ ਲਈ ਦਿਨ ਰਾਤ ਇੱਕ ਵੀ ਕਰਾਂਗੇ ਤੇ ਉਹਨੂੰ ਜਿਤਾਵਾਂਗੇ ਤੇ ਜਿੱਤੇ ਹੋਏ ਉਹਨੂੰ ਕੈਬਨੇਟ ਵਿੱਚ ਭੇਜਾਂਗੇ ਤੁਸੀਂ ਕਹਿੰਦੇ ਹੋ ਮਨਦੀਪ ਦੀ ਪਾਰਟੀ ਨੂੰ ਮਨਦੀਪ ਨੂੰ ਜਿਤਾ ਦਿਓ ਤੇ ਪਈ ਅਮਰਤਪਾਲ ਸਿੰਘ ਦੀ ਪਾਰਟੀ ਦਾ ਮੋਢ ਵੱਜ ਜਾਣਾ ਸ਼੍ਰੋਮਣੀ ਕਾਲੀ ਦਲ ਕਹਿੰਦੇ ਸਾਡਾ ਮੋਢ ਵੱਜ ਜਾਣਾ ਜੇਕਰ ਅਸੀਂ ਆ ਚੋਣ ਜਿੱਤਦੇ ਆ ਤਾਂ ਫਿਰ ਮੋਢ ਵੱਜੂਗਾ ਕਿਦਾ ਕਾਂਗਰਸ ਕਹਿੰਦੀ ਸਾਡਾ ਵੱਜ ਜਾਣਾ ਹੁਣ ਦੱਸੋ ਤੁਸੀਂ ਤੁਹਾਡਾ ਵੱਜੂਗਾ ਸ਼੍ਰੋਮਣੀ ਕਾਲੀ ਦਲ ਦਾ ਵੱਜੂਗਾ ਜਾਂ ਕਾਂਗਰਸ ਦਾ ਵੱਜੂਗਾ ਭਾਈ ਮੋਢ ਤਾਂ ਉਹਦਾ ਵੱਜਣਾ ਜਿਹੜੇ ਨਵੇਂ ਆਏ ਇਹਨਾਂ ਦੇ ਮੋਢ ਲੋਕਾਂ ਨੇ ਪਹਿਲਾਂ ਹੀ ਹਲਾਤੇ ਇਹਨਾਂ ਦੇ ਮੋਢ ਹਿੱਲੇਵੇਂ ਵਾਲੇ ਲੋਕ ਆ ਇਹਨਾਂ ਦੇ ਮੋਢ ਜੁੜਨੇ ਕਿੱਥੋਂ ਹੈ ਇਹ ਤਾਂ ਮੋਢ ਸੁਭਾਲਣ ਜੋਗੇ ਨਹੀਂ ਰਹਿਗੇ ਖੋਖਲੇ ਹੋਏ ਪਏ ਜੀ ਸਾਰੇ ਹਾਂਜੀ ਉਹ ਕਹਿੰਦੇ ਸੇਵਾ ਹੀ ਵਾੜੀ ਕੀਤੀ ਅਸੀਂ ਹੁਣ ਸੇਵਾ ਕਰਨ ਦਾ ਇੱਕ ਵਾਰੀ ਫੇਰ ਮੌਕਾ ਦੇ ਦਿਓ ਸੇਵਾ ਹੋ ਰਹੀਏ ਤਰੰਤ ਲੋਕਾਂ ਜਾ ਕੇ ਪੁੱਛੋਗਾ ਸੇਵਾ ਹੋ ਰਹੀਏ ਨਸ਼ੇ ਦੀ ਸੇਵਾ ਹੋ ਰਹੀਏ ਫਰੋਤੀਆਂ ਦੀ ਇਹ ਸੇਵਾ ਹੈ ਨਾ ਤਾਂ ਫਿਰ ਆਮ ਆਦਮੀ ਪਾਰਟੀ ਕਹਿੰਦੀ ਬੰਦ ਕਰਦਾ ਹੁਣ ਜਮਾਂਦਰਾਂ ਦਰਾਂ ਜੋ ਖਤਮ ਕਰਦਾ ਕਿ ਹਰਮੀਤ ਤਸੰਦੂ ਨੂੰ ਜਿਤਾ ਦਿਓ ਸਾਡੇ ਤੇ ਨਸ਼ਾ ਆਇਆ ਕਿਹਦੇ ਰਾਜ ਚ ਸੀ ਐਵੇਂ ਐਮਐਲਏ ਕੌਣ ਰਿਹਾ ਪਹਿਲਾਂ ਵੀ ਜਿਹੜਾ ਜਿਹੜਾ ਉਹ ਹੁਣ ਵੇਖੋ ਬੜੀ ਕਮਾਲ ਦੀ ਗੱਲ ਹੈ ਜਿਹੜਾ ਆਪਣਾ ਹਰਮੀਤ ਸੰਧੂ ਇੱਥੇ ਜਦੋਂ ਅਕਾਲੀ ਦਲ ਦਾ ਐਮਐਲਏ ਸੀ ਤੇ ਭਗਵੰਤ ਮਾਨ ਹੁਣੇ ਕਹਿੰਦੇ ਵੀ ਚਿੱਟੇ ਦਾ ਬਿਮਾਰੀ ਹੈ ਤੇ ਹੁਣ ਇਹਨਾਂ ਕੋਲ ਕਿਹੜੀ ਉਹਦੀ ਵਾਸ਼ਿੰਗ ਮਸ਼ੀਨ ਆ ਗਈ ਵੀ ਜਦੋਂ ਇਹਨਾਂ 'ਚ ਆ ਗਿਆ ਤੇ ਉਹ ਧੁੱਪ ਗਿਆ ਤੇ ਹੁਣ ਉਹ ਜਿਹੜਾ ਇਮਾਨਦਾਰ ਬੰਦਾ ਬਣ ਗਿਆ ਤੇ ਹਰ ਤੇ ਹਰਮੀਤ ਸੰਧੂ ਤੇ ਵੀ ਸਮਝ ਨਹੀਂ ਕਿ ਸਾਈਕਲ ਦਾ ਵੀ ਸਟੈਂਡ ਹੁੰਦਾ ਇਹਦਾ ਸਟੈਂਡ ਕੀ ਹੈ ਉਹ ਤਾਂ ਬੰਦਾ ਹੀ ਬਹੁਤ ਵਧੀਆ ਕਹਿੰਦੇ ਦੋ ਵੋਟਾਂ ਐ ਕਰਤੀਆਂ ਸੀ ਸੀਐਮ ਭਗਵੰਤ ਮਾਨ ਨੇ ਸੀ ਐ ਥਾਪੜਾ ਦੇ ਦਿੱਤਾ ਸੀਐਮ ਭਗਵੰਤ ਮਾਨ ਨੇ ਹਰਮਿਤ ਸੰਧੂ ਨੂੰ ਮੈਂ ਕਰਕੇ ਕਹਿੰਦੇ ਲੋਕਾਂ ਨੂੰ ਪੁੱਛ ਲਿਆ ਸੀ ਕਹਿੰਦੇ ਤੈਨੂੰ ਜਿਤਾਉਣ ਕਿ ਅਕਤੀ ਵਾਰੀ ਤੁਸੀਂ ਕਹਿੰਦੇ ਸਾਡੀ ਪਾਰਟੀ ਬੱਲੇ ਬੱਲੇ ਅੱਜ ਸਾਡੀ ਤਾਂ ਸਵਾ ਸਵਾ ਹੋਈ ਪਈ ਐ ਸੀ ਤਾਂ ਆਜੂ 11 ਤਰੀਕ ਨੂੰ ਵੋਟਾਂ ਪੈਣੀਆਂ 14 ਦਾ ਰਿਜ਼ਲਟ ਆ ਜਣਾ ਪਤਾ ਲੱਗੂ ਹੂੰ ਲੋਕ ਹੈਗੇ ਨਾਲ ਤੋਂ ਲੋਕ ਨਾਲ ਲੋਕ ਨਹੀਂ ਨਾਲ ਪੂਰਾ ਆਵਾਮ ਨਾਲ ਆ ਔਰ ਕੁਦਰਤ ਵੀ ਨਾਲ ਆ ਹੂੰ ਕਿਵੇਂ ਲੱਗਦਾ ਕੁਦਰਤ ਨਾਲ ਹਾਂਜੀ ਕਿਵੇਂ ਲੱਗਦਾ ਕੁਦਰਤ ਨਾਲ ਇਹ ਕੁਦਰਤ ਨਾਲ ਹੀ ਆਣਾ ਜੀ ਦੇਖੋ ਕਿ ਸੰਦੀਪ ਸਿੰਘ ਸਣੀ ਇੱਕ ਵਪਾਰੀ ਬੰਦਾ ਕੋਈ ਉਹਦਾ ਪਿਸ਼ੋਕੜ ਨਾ ਰਾਜਨੀਤਿਕ ਨਾ ਕ੍ਰਿਮੀਨਲ ਨਾ ਉਹ ਪਹਿਲਾਂ ਕੋਈ ਕਾਤਲ ਰਿਆ ਤੇ ਨਾ ਉਹ ਰਾਜਨੀਤਿਕ ਰਿਆ ਇਹ ਕੁਦਰਤੀ ਵਰਤੀ ਹੈ ਨਾ ਇੱਕ ਆਮ ਨਾਗਰੀ ਕੋਲ ਉਹਨੇ ਢੀ ਵੱਡੀ ਸੇਵਾ ਲਈ ਇੱਕ ਪਹਿਲਾਂ ਉਹਨੇ ਸੁਧੀਰ ਸੂਰੀ ਜਿਹੜਾ ਪੰਜਾਬ ਦੀਆਂ ਬੀਪੀਆਂ ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧਤ ਸੀ ਉਹਨਾਂ ਨੂੰ ਇੱਕ ਬਹੁਤ ਮੰਦੀ ਸ਼ਬਦਾਬੀ ਵਰਤਦਾ ਸੀ ਤੇ ਬਹੁਤ ਜ਼ਿਆਦਾ ਭੜਕਾਉ ਭਾਸ਼ਣ ਦਿੰਦਾ ਸੀ ਪਹਿਲਾਂ ਤਾਂ ਉਹਦਾ ਸੋਧਾ ਲਾਇਆ ਇਹ ਇੱਕ ਕੁਦਰਤੀ ਵਾਪਰੀ ਨਾ ਕਿ ਪਹੁੰਚਣਾ ਉਹਨੇ ਸੂਬੇ ਸਰਹੰਦ ਤੱਕ ਸੀ ਪਰ ਪੋੜੀ ਬਣਿਆ ਸੁधीर ਸੂਰੀ ਔਰ ਔਰ ਸੁਦੀਪ ਸਣੀ ਨੇ ਜਾ ਕੇ ਅੰਦਰ ਉਹ ਕੰਮ ਕੀਤਾ ਇਹ ਤਰਨ ਤਰਨ ਦੇ ਇਲਾਕੇ ਦੇ ਲੋਕਾਂ ਨੂੰ ਜਾ ਕੇ ਪੁੱਛ ਕੇ ਦੇਖੋ ਉਹ ਸੂਬਾ ਸਰਹੰਦ ਜਿਹੜਾ ਜਦੋਂ ਇੱਥੇ ਉਹ ਪੁਲਿਸ ਦੀ ਨੌਕਰੀ ਕਰਦਾ ਸੀ ਉਹਦੇ ਸਾਥੀਆਂ ਨੇ ਤਰਨ ਤਰਨ ਦਾ ਨਾ ਹਿੰਦੂ ਵੇਖਿਆ ਨਾ ਕੋਈ ਵੇਖਿਆ ਉਹਨੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਤਸ਼ੱਦਦ ਬਣਾ ਕੇ ਤਰੱਕੀਆਂ ਲਈਆਂ ਤੇ ਲੋਕਾਂ ਨੂੰ ਕਹਿੰਦਾ ਸੀ ਕਿ ਲੋਕ ਉਹ ਸੂਬੇ ਸਰਹੰਦ ਨੂੰ ਭੁੱਲ ਜਾਣਗੇ ਮੈਨੂੰ ਯਾਦ ਰੱਖਣਗੇ ਤੇ ਹੁਣ ਲੋਕੀ ਸੂਬੇ ਸਰਹੰਦ ਨੂੰ ਵੀ ਭੁੱਲ ਗਏ ਆ ਸੰਦੀਪ ਸੰਨੀ ਨੂੰ ਯਾਦ ਕਰ ਰਹੇ ਆ ਤੇ ਸੰਦੀਪ ਸੰਨੀ ਦਾ ਭਰਾ ਮਨਦੀਪ ਸਿੰਘ ਆ ਇਹ ਕੁਦਰਤ ਦਾ ਹੀ ਵਰਤਾਰਾ ਕਿ ਹੁਣ ਉਹ ਇੱਕ ਜਿਹੜੇ بڑے بڑے ਵੱਡੇ ਧਾਕੜ ਆਪਣੇ ਆਪ ਨੂੰ ਸਮਝਣ ਵਾਲੇ بڑے بڑے ਜਿਹੜੇ ਉਹ ਸਿਆਸੀ ਘਾਗ ਜਾਂ ਜਿਨ੍ਹਾਂ ਨੇ ਬਹੁਤ ਨੋਟਸ ਜਿਹੜਾ ਛਾਪਿਆ ਚਾਹੇ ਉਹ ਕਿਸੇ ਤਰੀਕੇ ਨਾਲ ਛਾਪਿਆ ਉਹਨਾਂ ਦੀ ਮੰਜੀ ਠੋਕ ਦੇਣੀ ਉਹਨੇ ਮੰਜੀ ਠੋਕ ਦੇਣੀ ਆ ਵਿਰੋਧੀ ਤੇਰਾ ਇਹੀ ਗੱਲ ਤਾਂ ਕਹਿੰਦੀ ਆ ਪਹਿਲਾਂ ਕਤਲ ਕਰ ਦਿਓ ਪਰਚੇ ਪਵਾ ਲਿਓ ਜੇਲ੍ਹ ਅੰਦਰ ਜਾਵੜਿਓ ਫਿਰ ਰਾਜਨੀਤੀ ਚ ਆਜੋ ਚੋਣਾਂ ਚ ਜਿੱਤ ਜਿਓ ਫਿਰ ਮੰਤਰੀ ਬਣਾ ਲਿਓ ਜਿਵੇਂ ਹੁਣ ਭਾਈ ਅਮਰਪਾਲ ਸਿੰਘ ਨੂੰ ਐਮਪੀ ਚ ਤਾ ਦਿੱਤਾ ਲੋਕਾਂ ਨੇ ਕਹਿੰਦੇ ਅੰਦਰ ਬੈਠੇ ਕੀ ਕੰਮ ਕਰਾ ਦੇਣਗੇ ਆਈ ਸੰਦੀਪ ਸਿੰਘ ਸੰ ਸਨੀਆਂ ਜਿਹੜੇ ਮਨਦੀਪ ਸਿੰਘ ਦੇ ਭਰਾ ਨੇ ਕੀਤਾ ਸੀ ਹੁਣ ਭਰਾ ਨੂੰ ਵੋਟਾਂ ਚ ਖੜਾ ਕਰ ਦਿੱਤਾ ਕਤਲਰ ਜਿਹੜੇ ਕੀਤੇ ਉਹ ਤਾਂ ਕਤਲਰ ਕੀਤੇ ਪੰਜਾਬ ਦੇ ਲੋਕਾਂ ਦੇ ਹਜ਼ਾਰਾਂ ਨੌਵੇਂ ਜੇ ਠੁੱਟੇ ਬੋਸ ਮੰਗਾਵਲੇ ਜਿ ਮਾਰੇ ਸੁਮੇਲ ਸੈਣੀ ਅਰਗਿਆ ਨੇ ਉਹਨਾਂ ਨੂੰ ਡੀਜੀਪੀ ਲਾਇਆ ਪੰਜਾਬ ਦੇ ਵਿੱਚ ਕੀ ਉਹ ਕਾਤਲ ਨਹੀਂ ਉਹਨਾਂ ਨੂੰ ਤਾਂ ਤੁਸੀਂ ਪੁਲਿਸ ਦੇ ਅਫਸਰ ਬਣਾਤਾ ਉਹਨਾਂ ਨੂੰ ਅਮਨ ਕਾਨੂੰਨ ਸੁਭਾਲਣ ਦੇ ਤੁਸੀਂ ਅਹੁਦੇ ਦੇ ਦਿੱਤੇ ਤੇ ਜਿਹਨਾਂ ਲੋਕਾਂ ਨੇ ਅਮਨ ਕਾਨੂੰਨ ਦੇ ਰਾਖਾ ਨੇ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਬਿਨਾਂ ਕਿਸੇ ਦੋਸ਼ ਦੇ નિર્ਦੋਸ਼ ਹਜੇ ਜਿਨ੍ਹਾਂ ਦੇ ਮੂੰਹ ਤੇ ਧੜੀਆਂ ਵੀ ਨਹੀਂ ਆਈਆਂ ਸੀ ਉਹਨਾਂ 18 18 20 20 ਸਾਲ ਦੇ ਨੌਜਵਾਨ ਦੇ ਚੱਡੇ ਪਾੜੇ ਔਰ ਉਹਨਾਂ ਨੂੰ ਜਿਹੜਾ ਅਨਮਨੁੱਖੀ ਤਸ਼ੱਦਦ ਕਰਕੇ ਉਹਨਾਂ ਨੂੰ ਜਿਹੜਾ ਉਹ ਸ਼ਹੀਦ ਕੀਤਾ ਤੇ ਉਹਨਾਂ ਨੂੰ ਤੁਸੀਂ ਸਾਹ ਦੱਸਦੇ ਹੋ ਤੇ ਜਿਹੜੇ ਬੰਦਿਆ ਨੇ ਉਹਨਾਂ ਕਾਤਲਾਂ ਦਾ ਸੋਚਾ ਲਾਇਆ ਉਹਨਾਂ ਨੂੰ ਤੁਸੀਂ ਜਿਹੜਾ ਕਾਤਲ ਦੱਸ ਰਹੇ ਇਹ ਤੁਹਾਨੂੰ ਸਾਰੇ ਜਵਾਬ ਨਾ ਜੀ ਇਹ 14 ਤਰੀਕ ਦੇ ਰਿਜ਼ਲਟ ਨੇ ਦੇ ਦੇਣੇ ਤਾਂ ਇਸ ਸੰ ਸਾਡੇ ਨਾਲ ਜਿਹੜਾ ਕਿ ਮਨਦੀਪ ਸਿੰਘ ਦੇ ਜਿਹੜੇ ਨਾਲ ਚੱਲ ਰਹੇ ਆ ਵੀਰ ਸੇਵਾਦਾਰ ਨੇ ਪੂਰਾ ਜੋਸ਼ ਆ ਅੰਦਰ ਹੈ ਜਿਹੜਾ ਪੂਰਾ ਜਜ਼ਬਾ ਕਿ ਮਨਦੀਪ ਸਿੰਘ ਨੂੰ ਜਿਹੜਾ 11 ਤਰੀਕ ਨੂੰ ਲੋਕਾਂ ਦਾ ਫਤਵਾ ਮਿਲ ਜਾਣਾ ਇਸ ਵਾਰ ਤਰਨ ਤਰਨ ਦੇ ਵਿੱਚ ਜਿਹੜਾ ਮਨਦੀਪ ਸਿੰਘ ਵੱਲੀਓਂ ਲੋਕਾਂ ਵੱਲੋਂ ਜਿਹੜਾ ਉਹਨਾਂ ਨੂੰ ਫਤਵਾ ਦਿੱਤਾ ਜਾਣਾ ਤੇ ਵਿਧਾਨ ਸਭਾ ਦੇ ਵਿੱਚ ਜਿਹੜੀ ਆਵਾਜ਼ ਆ ਉਹ ਮਨਦੀਪ ਸਿੰਘ ਦੀ ਗੂੰਜੇਗੀ ਹੁਣ ਦੇਖਣਾ ਇਹ ਹੋਵੇਗਾ ਕਿ ਤਰਨਤਾਰਨ ਦੇ ਲੋਕ ਆ ਜਿਹੜਾ 11 ਤਰੀਕ ਨੂੰ ਫਤਵਾ ਕਿਨੂੰ ਦਿੰਦੇ ਆ